ਘਰੇਲੂ ਬਗੀਚੀ ਦੇ ਵਿੱਚ ਆਪਾਂ ਆਮ ਹੀ ਜਿਹੜਾ ਸਬਜ਼ੀਆਂ ਲਾਉਂਦੇ ਆ ਜਦੋਂ, ਤਾਂ ਕੁਛ ਕੁ ਜਿਹੜੀਆਂ ਸਮੱਸਿਆਵਾਂ ਨੇਗੀਆਂ ਉਹਦੇ 'ਚ ਆਉਂਦੀਆਂ ਨੇਗੀਆਂ, ਉਹਦੇ ਬਾਰੇ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਇਸ ਵਾਰ ਜਿਹੜਾ ਟੈਂਪਰੇਚਰ ਉਹ ਜ਼ਿਆਦਾ ਰਹਿਣ ਕਰਕੇ ਜਿਹੜੀ ਆਪਾਂ ਨੂੰ ਮੁੱਖ ਪ੍ਰੋਬਲਮ ਜਾਂ ਸਮੱਸਿਆ ਇਹ ਆਈ ਹੈ ਕਿ ਜਰਮੀਨੇਸ਼ਨ ਘੱਟ ਹੋਈ ਸੀਗੀ। ਦੂਜਾ, ਜਰਮੀਨੇਸ਼ਨ ਹੋਣ ਤੋਂ ਬਾਅਦ ਜਿਹੜੀ ਉੱਲੀਆਂ ਨੇਗੀਆਂ ਜਾਂ ਫਿਰ ਕਹਿ ਲਈਏ ਕਿ ਕੁਛ ਕੁ ਇੱਦਾਂ ਦੇ ਕੀਟ ਹੁੰਦੇ ਨੇ ਜਿਹੜੇ ਧਰਤੀ ਦੀ ਉੱਪਰਲੀ ਸਤ੍ਹਾ ਦੇ ਵਿੱਚ ਫਿਰ ਜਾਂਦੇ ਨੇ ਅਤੇ ਉਹਦੇ ਨਾਲ ਜਿਹੜੇ ਬੂਟੇ ਸੁੱਕਣੇ ਸ਼ੁਰੂ ਹੋ ਜਾਂਦੇ ਨੇ ਸਬਜ਼ੀ ਦੇ। ਉਹ ਸਾਰੀਆਂ ਚੀਜ਼ਾਂ ਦਾ ਆਪਾਂ ਕਿਵੇਂ ਹੱਲ ਕਰ ਸਕਦੇ ਹਾਂ, ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲਬਾਤ ਕਰਾਂਗੇ। ਘਰੇਲੂ ਬਗੀਚੀ ਦੇ ਵਿੱਚ ਸਬਜ਼ੀਆਂ ਦੀ ਸੁਚੱਜੀ ਕਾਸ਼ਤ ਬਾਰੇ ਜਿਹੜੀ ਆਪਣੇ ਅੱਜ ਦੀ ਵੀਡੀਓ ਦਾ ਵਿਸ਼ਾ ਰਹੂਗਾ। ਸਭ ਤੋਂ ਪਹਿਲਾਂ ਜਿਹੜੀ ਗੱਲ ਕਰ ਲਈਏ ਕਿ ਜਿਵੇਂ ਜਿਹੜੀਆਂ ਸਰਦੀ ਵਾਲੀਆਂ ਸਬਜ਼ੀਆਂ ਦੇ ਵਿੱਚ ਇਸ ਸਮੇਂ ਆਪਾਂ ਕਿਹੜੀਆਂ-ਕਿਹੜੀਆਂ ਜਿਹੜੀਆਂ ਸਬਜ਼ੀਆਂ ਲਗਾ ਸਕਦੇ ਹੈਗੇ। ਮੇਥੇ, ਮੇਥੀ, ਧਨੀਆ, ਪਾਲਕ, ਇਸ ਤੋਂ ਇਲਾਵਾ ਜਿਵੇਂ ਆਪਾਂ ਗੰਢੀ ਲਾਈ ਹੋਈ ਆ, ਫਿਰ ਆਪਣੇ ਮਸਾਲਿਆਂ ਦੇ ਵਿੱਚ ਸੌਂਫ, ਅਜਵਾਇਣ, ਕਲੌਂਜੀ, ਜੀਰਾ, ਇਹ ਚੀਜ਼ਾਂ ਲੱਗ ਸਕਦੀਆਂ ਨੇਗੀਆਂ। ਜਿਹੜੀਆਂ ਜੜ੍ਹਾਂ ਵਾਲੀਆਂ ਫਸਲਾਂ ਨੇਗੀਆਂ ਉਹਦੇ 'ਚ ਮੂਲੀ, ਸ਼ਲਗਮ, ਚੁਕੰਦਰ ਅਤੇ ਆਲੂ, ਇਹ ਚੀਜ਼ਾਂ ਆਪਾਂ ਇਸ ਸਮੇਂ ਲਾ ਸਕਦੇ ਹਾਂ। ਇਸ ਤੋਂ ਬਿਨਾਂ ਫਿਰ ਜਿਵੇਂ ਫੁੱਲ ਗੋਭੀ, ਪੱਤ ਗੋਭੀ, ਗੰਢ ਗੋਭੀ, ਇਹ ਲੱਗ ਜਾਣੀਆਂ ਨੇਗੀਆਂ ਅਤੇ ਸਰ੍ਹੋਂ ਹੋ ਗਈ, ਇਹ ਸਾਰੀਆਂ ਚੀਜ਼ਾਂ ਇਸ ਸਮੇਂ ਆਪਾਂ ਜਿਹੜੀਆਂ ਆਪਣੇ ਖੇਤ ਦੇ ਵਿੱਚ ਲਗਾ ਸਕਦੇ ਹੈਗੇ। ਅਤੇ ਜਿਹੜੀ ਸਰਦੀਆਂ ਦੇ ਵਿੱਚ ਵੈਰਾਈਟੀ ਆਪਾਂ ਨੂੰ ਸਬਜ਼ੀ ਦੇ ਵਿੱਚ ਕਾਫੀ ਮਿਲ ਜਾਂਦੀ ਹੈਗੀ। ਦੋ ਚੀਜ਼ਾਂ ਜਿਹੜੀਆਂ ਆਪਣੇ ਰਹਿ ਗਈਆਂ ਸੀ, ਬਰੋਕਲੀ ਅਤੇ ਸਲਾਦ ਪੱਤਾ, ਯਾਨੀ ਕਿ ਲੈਟਸ ਅਤੇ ਬਰੋਕਲੀ, ਇਹਨਾਂ ਨੂੰ ਵੀ ਆਪਾਂ ਜਿਹੜਾ ਇਸ ਸਮੇਂ ਦੇ ਦੌਰਾਨ ਲਾ ਸਕਦੇ ਹੈਗੇ, ਜਿਨ੍ਹਾਂ ਦੇ ਕਿ ਨਿਊਟ੍ਰੀਸ਼ਨਲ ਵੈਲਿਊ ਯਾਨੀ ਕਿ ਖਣਿਜਾਂ ਦੀ ਭਰਪੂਰ ਮਾਤਰਾ ਆਪਾਂ ਨੂੰ ਜਿਹੜੀ ਬਰੋਕਲੀ ਅਤੇ ਆਪਣੇ ਸਲਾਦ ਪੱਤੇ ਦੇ ਵਿੱਚੋਂ ਮਿਲਦੀ ਹੈਗੀ। ਹੁਣ ਆਪਣੇ ਵਿਸ਼ੇ ਨਾਲ ਸੰਬੰਧਿਤ ਗੱਲ ਕਰ ਲਈਏ, ਜ਼ਿਆਦਾਤਰ ਆਪਾਂ ਨੂੰ ਕੋਸ਼ਿਸ਼ ਇਹੀ ਚਾਹੀਦੀ ਹੈ ਕਿ ਜਿਹੜੀ ਆਪਾਂ ਸਬਜ਼ੀ ਦੀ ਕਾਸ਼ਤ ਕਰਨੀ ਆ ਉਹ ਵੱਟਾਂ ਜਾਂ ਬੈੱਡਾਂ ਦੇ ਉੱਪਰ ਕਰੀਏ। ਜੇਕਰ ਆਪਾਂ ਸਮਤਲ ਦੇ ਵਿੱਚ ਕਰਦੇ ਹਾਂ ਤਾਂ ਉਹਦੇ ਵਿੱਚ ਪਾਣੀ ਭਰ ਭਰ ਕੇ ਲੱਗਣ ਦੇ ਨਾਲ ਜਿਹੜਾ ਨਾਈਟ੍ਰੋਜਨ ਥੱਲੇ ਚਲੀ ਜਾਂਦੀ ਹੈਗੀ, ਬੂਟਿਆਂ ਦੀਆਂ ਜੜ੍ਹਾਂ ਲਈ ਉਹ ਅਵੇਲੇਬਲ ਨਹੀਂ ਰਹਿੰਦੀ ਅਤੇ ਜਿਹੜਾ ਸਬਜ਼ੀ ਦੇ ਵਿੱਚ ਗਰੋਥ ਘੱਟ ਜਾਂਦੀ ਹੈ। ਉਹਦੇ ਲਈ ਆਪਾਂ ਨੂੰ ਜਿਹੜੀ ਬਾਹਰੋਂ ਫਿਰ ਨਾਈਟ੍ਰੋਜਨ ਪਾਉਣੀ ਪੈਂਦੀ ਹੈਗੀ। ਇਸ ਕਰਕੇ ਜਿਹੜੀ ਵੱਟਾਂ ਦੇ ਉੱਪਰ ਆਪਾਂ ਕਾਸ਼ਤ ਕਰੀਏ। ਦੂਜਾ ਫਾਇਦਾ ਵੱਟਾਂ ਦੇ ਉੱਪਰ ਇਹ ਹੈ ਕਿ ਪਲਾਈ ਰਹਿੰਦੀ ਹੈਗੀ, ਪਲਾਈ ਰਹਿਣ ਦੇ ਨਾਲ ਜਿਹੜਾ ਜੜ੍ਹ ਦਾ ਫੈਲਾਅ ਵਧੀਆ ਹੁੰਦਾ ਅਤੇ ਜਿਹੜੀ ਸਬਜ਼ੀ ਛੇਤੀ ਤੁਹਾਨੂੰ ਤਿਆਰ ਮਿਲ ਜਾਂਦੀ ਹੈਗੀ। ਇੱਕ ਪਾਸੇ ਤੁਸੀਂ ਵੱਟ ਦੇ ਉੱਪਰ ਗਾਜਰਾਂ ਲਾ ਕੇ ਦੇਖ ਲਿਓ, ਇੱਕ ਪਾਸੇ ਤੁਸੀਂ ਸਮਤਲ ਏਰੀਏ ਦੇ ਵਿੱਚ ਲਾ ਕੇ ਦੇਖ ਲਿਓ, ਤੁਹਾਨੂੰ ਜਿਹੜੇ ਨਤੀਜੇ ਵੱਟ ਵਾਲੀ ਗਾਜਰਾਂ ਦੇ ਅਤੇ ਮੂਲੀਆਂ ਦੇ ਵਧੀਆ ਮਿਲਣਗੇ। ਸੋ ਸਭ ਤੋਂ ਜ਼ਰੂਰੀ ਜਿਹੜਾ ਤੁਹਾਨੂੰ ਸਟੈਪ ਇਹੀ ਹੈ ਕਿ ਆਪਾਂ ਵੱਟਾਂ ਜਾਂ ਬੈੱਡਾਂ ਦੇ ਉੱਪਰ ਲਾਈਏ। ਦੂਜੀ ਗੱਲ ਇਹ ਹੈ ਕਿ ਹਰੇਕ ਪਾਣੀ ਤੋਂ ਬਾਅਦ ਆਪਾਂ ਸਬਜ਼ੀ ਦੀ ਗੁਡਾਈ ਜ਼ਰੂਰ ਕਰੀਏ। ਉਹਦੇ ਨਾਲ ਇੱਕ ਤਾਂ ਨਦੀਨ ਜਿਹੜੇ ਕੰਟਰੋਲ ਦੇ ਵਿੱਚ ਰਹਿੰਦੇ ਆ, ਦੂਜਾ ਜਿਹੜਾ ਗੁਡਾਈ ਕਰਨ ਦੇ ਨਾਲ ਫਾਇਦਾ ਹੁੰਦਾ ਉਹ ਏਅਰੇਸ਼ਨ, ਯਾਨੀ ਕਿ ਹਵਾ ਦਾ ਆਦਾਨ ਪ੍ਰਦਾਨ ਜੜ੍ਹਾਂ ਤੱਕ ਸਹੀ ਤਰੀਕੇ ਨਾਲ ਹੋਣ ਲੱਗ ਜਾਂਦਾ ਸਬਜ਼ੀਆਂ ਦੇ ਵਿੱਚ ਅਤੇ ਸਬਜ਼ੀਆਂ ਕਾਫੀ ਸੋਹਲ ਹੁੰਦੀਆਂ ਨੇ। ਇਸ ਕਰਕੇ ਜਿਹੜਾ ਹਵਾ ਦਾ ਆਦਾਨ ਪ੍ਰਦਾਨ ਜ਼ਰੂਰੀ ਹੈ। ਜੇ ਮਿੱਟੀ ਟਾਈਟ ਹੋਊਗੀ, ਜੜ੍ਹਾਂ ਨੂੰ ਹਵਾ ਨਹੀਂ ਮਿਲੂਗੀ ਤਾਂ ਜਿਹੜਾ ਸਬਜ਼ੀਆਂ ਦਾ ਵਾਧਾ ਹੋਣਾ ਸੰਭਵ ਨਹੀਂ ਹੈਗਾ ਗਾ। ਸੋ ਇਸ ਚੀਜ਼ ਨੂੰ ਆਪਾਂ ਧਿਆਨ ਦੇ ਵਿੱਚ ਰੱਖਦੇ ਹੋਏ ਹਰੇਕ ਪਾਣੀ ਤੋਂ ਬਾਅਦ ਜਿਹੜੀ ਗੜਾਈ ਕਰਨੀ ਹੈਗੀ। ਗੜਾਈ ਤੋਂ ਬਾਅਦ ਜਿਵੇਂ ਵੱਟਾਂ ਦੀ ਗੱਲ ਕੀਤੀ ਹੈ, ਵੱਟਾਂ ਦੇ ਉੱਪਰ ਲੱਗਣ ਕਰਕੇ ਜਿਹੜੀ ਮਿੱਟੀ ਹੈਗੀ ਉਹਨੂੰ ਆਪਾਂ ਵੱਟਾਂ ਦੇ ਨਾਲ ਦੁਬਾਰਾ ਫੇਰ ਗੜਾਈ ਕਰਕੇ ਜਾਂ ਸਲਾਈ ਕਰਕੇ ਚੜ੍ਹਾ ਦੇਣੀ ਹੈਗੀ। ਮਿੱਟੀ ਚੜ੍ਹਾਉਣ ਦੇ ਨਾਲ ਕੀ ਹੋਣਾ ਗਾ? ਮਿੱਟੀ ਚੜ੍ਹਾਉਣ ਦੇ ਨਾਲ ਇਹ ਹੁੰਦਾ ਕਿ ਜਿਹੜੀ ਪਲਾਈ ਹੈਗੀ ਜਾਂ ਗਿੱਲ ਹੈਗੀ ਉਹ ਦੱਬੀ ਰਹਿੰਦੀ ਹੈਗੀ, ਲੂਜ਼ ਮਿੱਟੀ ਰਹਿੰਦੀ ਹੈਗੀ। ਅਤੇ ਇਸ ਤੋਂ ਬਿਨਾਂ ਇੱਕ ਚੀਜ਼ ਇੱਥੇ ਹੋਰ ਜਿਹੜੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਖੁਰਾਕ ਦੀ ਪੂਰਤੀ ਕਰਨ ਦੇ ਲਈ ਆਪਾਂ ਜਿਹੜਾ ਵਰਮੀ ਕੰਪੋਸਟ ਹਰੇਕ ਗਡਾਈ ਵੇਲੇ ਸਿੱਟ ਸਕਦੇ ਹੈਗੇ। ਇਸ ਤੋਂ ਇਲਾਵਾ ਥੋੜ੍ਹੀ ਬਹੁਤੀ ਸਰ੍ਹੋਂ ਦੀ ਖਲ ਵਰਤੀ ਜਾ ਸਕਦੀ ਹੈ। ਜੇਕਰ ਤੁਹਾਡੇ ਕੋਲ ਵਰਮੀ ਕੰਪੋਸਟ ਨਹੀਂ ਤਾਂ ਤੁਸੀਂ ਗਲੀ ਸੜੀ ਰੂੜੀ ਵੀ ਇਸ ਮੰਤਵ ਲਈ ਵਰਤ ਸਕਦੇ ਹੋਗੇ। ਥੋੜ੍ਹੀ ਥੋੜ੍ਹੀ ਕਰਕੇ ਹਰੇਕ ਪਾਣੀ ਤੋਂ ਬਾਅਦ ਸਲਾਈ ਗੜਾਈ ਵੇਲੇ ਤੁਸੀਂ ਜਿਹੜੀ ਸਿੱਟ ਕੇ ਮਿੱਟੀ ਨਾਲ ਮੋੜ ਦੇਣੀ ਹੈਗੀ, ਉਹਦੇ ਨਾਲ ਜਿਹੜਾ ਸਬਜ਼ੀ ਦੇ ਵਿੱਚ ਕਾਫੀ ਵਧੀਆ ਵਾਧਾ ਹੁੰਦਾ ਗਾ। ਵੈਸੇ ਤਾਂ ਸਰਦੀਆਂ ਵਾਲੀਆਂ ਸਬਜ਼ੀਆਂ ਦੇ ਵਿੱਚ ਕੀਟ ਜਿਹੜੇ ਜ਼ਿਆਦਾ ਤੰਗ ਨਹੀਂ ਕਰਦੇ, ਫਿਰ ਵੀ ਜੇ ਤੁਹਾਨੂੰ ਥੋੜ੍ਹੀ ਬਹੁਤੀ ਸਮੱਸਿਆ ਹੁੰਦੀ ਹੈ ਤਾਂ ਤੁਸੀਂ ਨਿੰਮ ਦਾ ਤੇਲ ਜਿਹੜਾ ਕਿ ਲਗਭਗ 100 ml ਪ੍ਰਤੀ ਢੋਲੀ, ਜਿਹਦੇ 'ਚ ਕਿ 15 ਲੀਟਰ ਦੀ ਢੋਲੀ ਦੇ ਵਿੱਚ ਤੁਸੀਂ ਪਾ ਕੇ ਅਤੇ ਉਹਦਾ ਛਿੜਕਾਅ ਜਿਹੜਾ ਕਰ ਸਕਦੇ ਹੋਗੇ। ਇਹਨਾਂ ਚੀਜ਼ਾਂ ਦੀ ਵਰਤੋਂ ਦੇ ਨਾਲ ਤੁਸੀਂ ਵਧੀਆ ਜਿਹੜੀ ਸਬਜ਼ੀ ਆਪਣੀ ਘਰੇਲੂ ਬਗੀਚੀ ਦੇ ਵਿੱਚ ਤਿਆਰ ਕਰ ਸਕਦੇ ਹੋ। ਫਿਰ ਵੀ ਕਿਸੇ ਤਰ੍ਹਾਂ ਦਾ ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਜਿਹੜਾ ਕਮੈਂਟਸ ਦੇ ਵਿੱਚ ਛੱਡ ਸਕਦੇ ਹੋ ਅਤੇ ਸਾਡੀ ਕੋਸ਼ਿਸ਼ ਰਹੂਗੀ ਕਿ ਅਸੀਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੀਏ। ਧੰਨਵਾਦ ਜੀ।